SHO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਮੈਂ ਨਾ ਫੱਤੂ ਵਾਲੇ ਪਿੰਡ ਖੜਾ ਤੇ ਸਪੀਕਰ ਆਉਣਾ ਹੈ।
ਜੀ।
ਇਹਨਾਂ ਦੇ ਪਿੰਡ ਨਾ ਦੋ ਤਿੰਨ ਗੰਦੀਆਂ ਮੱਛੀਆਂ ਨੇ, ਜਿਹੜੇ ਕੋਈ ਚਿੱਟੇ ਚੁੱਟੇ ਵਾਲਾ ਕੋਈ ਕੰਮ ਕਰਦਾ ਹੈ। ਮੈਨੂੰ ਕੋਈ ਸੰਗ ਨਹੀਂ ਕਹਿਣ ਚਾਹੀਦੀ।
ਕੋਈ ਗੱਲ ਬਸ ਇਹਨਾਂ ਨੂੰ ਕਹੋ ਮੈਨੂੰ ਦੱਸ ਦੇਣ, ਮੈਂ ਆਪੇ ਕਾਬੂ ਕਰ।
ਉਹਦੇ ਨਾਂ ਦੇ ਦਿਆਂਗੇ ਤੇ ਮਰੋੜ ਤਰੋੜ ਤੂੰ ਜੋੜ ਘਟਾਓ ਕਰਨੀ ਉਹਦੇ।
ਨਹੀਂ ਨਹੀਂ, ਤੁਸੀਂ ਮੈਨੂੰ ਉਹਨਾਂ ਦਾ ਨਾਮ ਪ੍ਰੋਵਾਈਡ ਕਰਾ ਦਿਓ, ਬਾਕੀ ਕੰਮ ਮੇਰਾ।
ਬਸ ਠੀਕ, ਮਿਹਰਬਾਨੀ, ਧੰਨਵਾਦ ਤੇਰਾ ਭੈਣੇ।
ਜੀ।
ਲਓ ਜੀ, ਹੁਣ ਦੱਸੋ, ਹੁਣ ਗਾਹ ਤੇਰੇ ਪਾਗਲ ਅੱਛੀ ਹੈ, ਲਿਖ ਕੇ ਤੁਸੀਂ ਦੇਣਾ, ਬਾਕੀ ਮੈਂ ਰੱਖ ਲਵਾਂ। ਹੁਣ ਇਹ ਨਾ ਹੋਵੇ ਵੀ ਆਲਾ ਕਹੇ ਨਹੀਂ ਆਪੇ ਹੀ ਪਤਾ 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 ਕੋਈ ਨਹੀਂ ਹੈਗਾ, ਐਵੇਂ ਗੱਲਾਂ ਹੀ ਹੈ। ਮੇਰੀ ਗੱਲ ਸੁਣੋ, ਕਿਉਂ ਜੀ? ਬਸ ਤੁਸੀਂ ਇੱਕੋ ਹੀ ਕੰਮ ਕਰਨਾ ਹੈ ਵੀ ਚੁੱਪ ਕਰਕੇ ਬੰਦੇ ਦਾ ਨਾਂ ਲਿਖ ਕੇ ਦੇ ਜਾਏ। ਮੈਨੂੰ ਅੱਜ ਵੀ ਯਾਦ ਹੈ, ਸੁਖਦੇਵ ਦੀ ਬੇਟੀ ਬੁਗਨੀ ਤੋੜ ਕੇ ਲਈ ਸੀ ਤੇ ਦਸ ਦੇ, ਪੰਜ ਦੇ, ਦੋ ਦੇ, ਇੱਕ ਦੇ ਨੋਟ ਸੀ, ਬਿਆਸੀ ਸੌ ਛਿਆਨਵੇਂ ਰੁਪਏ ਸੀ, ਅੱਜ ਵੀ ਯਾਦ ਹੈ। ਸਹੀ ਹੈ ਨਾ ਗੱਲ? ਉਹ ਅੱਜ ਵੀ ਸਾਂਭ ਕੇ ਰੱਖੇ ਬਿਆਸੀ ਸੌ ਛਿਆਨਵੇਂ ਰੁਪਏ। ਕੋਈ ਮੇਰਾ ਵੀ ਫਰਜ਼ ਬਣਦਾ ਤੇ ਪਿੰਡਾਂ 'ਚ ਕੋਈ ਕਰਕੇ ਜਾਈਏ ਵੱਖਰਾ ਹੈ। ਫਿਰ ਉਹਨਾਂ ਤੇ ਆਪਣੇ 'ਚ ਫਰਕ ਕੀ ਰਹਿ ਗਿਆ, ਤੁਸੀਂ ਦੱਸੋ। SHO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਮੈਂ ਨਾ ਫੱਤੂ ਵਾਲੇ ਪਿੰਡ ਖੜਾ ਤੇ ਸਪੀਕਰ ਆਉਣਾ ਹੈ।
ਜੀ।
ਇਹਨਾਂ ਦੇ ਪਿੰਡ ਨਾ ਦੋ ਤਿੰਨ ਗੰਦੀਆਂ ਮੱਛੀਆਂ ਨੇ, ਜਿਹੜੇ ਕੋਈ ਚਿੱਟੇ ਚੁੱਟੇ ਵਾਲਾ ਕੋਈ ਕੰਮ ਕਰਦਾ ਹੈ। ਮੈਨੂੰ ਕੋਈ ਸੰਗ ਨਹੀਂ ਕਹਿਣ ਚਾਹੀਦੀ।
ਕੋਈ ਗੱਲ ਬਸ ਇਹਨਾਂ ਨੂੰ ਕਹੋ ਮੈਨੂੰ ਦੱਸ ਦੇਣ, ਮੈਂ ਆਪੇ ਕਾਬੂ ਕਰ।
ਉਹਦੇ ਨਾਂ ਦੇ ਦਿਆਂਗੇ ਤੇ ਮਰੋੜ ਤਰੋੜ ਤੂੰ ਜੋੜ ਘਟਾਓ ਕਰਨੀ ਉਹਦੇ।
ਨਹੀਂ ਨਹੀਂ, ਤੁਸੀਂ ਮੈਨੂੰ ਉਹਨਾਂ ਦਾ ਨਾਮ ਪ੍ਰੋਵਾਈਡ ਕਰਾ ਦਿਓ, ਬਾਕੀ ਕੰਮ ਮੇਰਾ।
ਬਸ ਠੀਕ, ਮਿਹਰਬਾਨੀ, ਧੰਨਵਾਦ ਤੇਰਾ ਭੈਣੇ।
ਜੀ।
ਲਓ ਜੀ, ਹੁਣ ਦੱਸੋ, ਹੁਣ ਗਾਹ ਤੇਰੇ ਪਾਗਲ ਅੱਛੀ ਹੈ, ਲਿਖ ਕੇ ਤੁਸੀਂ ਦੇਣਾ, ਬਾਕੀ ਮੈਂ ਰੱਖ ਲਵਾਂ। ਹੁਣ ਇਹ ਨਾ ਹੋਵੇ ਵੀ ਆਲਾ ਕਹੇ ਨਹੀਂ ਆਪੇ ਹੀ ਪਤਾ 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 ਕੋਈ ਨਹੀਂ ਹੈਗਾ, ਐਵੇਂ ਗੱਲਾਂ ਹੀ ਹੈ। ਮੇਰੀ ਗੱਲ ਸੁਣੋ, ਕਿਉਂ ਜੀ? ਬਸ ਤੁਸੀਂ ਇੱਕੋ ਹੀ ਕੰਮ ਕਰਨਾ ਹੈ ਵੀ ਚੁੱਪ ਕਰਕੇ ਬੰਦੇ ਦਾ ਨਾਂ ਲਿਖ ਕੇ ਦੇ ਜਾਏ। ਮੈਨੂੰ ਅੱਜ ਵੀ ਯਾਦ ਹੈ, ਸੁਖਦੇਵ ਦੀ ਬੇਟੀ ਬੁਗਨੀ ਤੋੜ ਕੇ ਲਈ ਸੀ ਤੇ ਦਸ ਦੇ, ਪੰਜ ਦੇ, ਦੋ ਦੇ, ਇੱਕ ਦੇ ਨੋਟ ਸੀ, ਬਿਆਸੀ ਸੌ ਛਿਆਨਵੇਂ ਰੁਪਏ ਸੀ, ਅੱਜ ਵੀ ਯਾਦ ਹੈ। ਸਹੀ ਹੈ ਨਾ ਗੱਲ? ਉਹ ਅੱਜ ਵੀ ਸਾਂਭ ਕੇ ਰੱਖੇ ਬਿਆਸੀ ਸੌ ਛਿਆਨਵੇਂ ਰੁਪਏ। ਕੋਈ ਮੇਰਾ ਵੀ ਫਰਜ਼ ਬਣਦਾ ਤੇ ਪਿੰਡਾਂ 'ਚ ਕੋਈ ਕਰਕੇ ਜਾਈਏ ਵੱਖਰਾ ਹੈ। ਫਿਰ ਉਹਨਾਂ ਤੇ ਆਪਣੇ 'ਚ ਫਰਕ ਕੀ ਰਹਿ ਗਿਆ, ਤੁਸੀਂ ਦੱਸੋ। SHO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਮੈਂ ਨਾ ਫੱਤੂ ਵਾਲੇ ਪਿੰਡ ਖੜਾ ਤੇ ਸਪੀਕਰ ਆਉਣਾ ਹੈ।
ਜੀ।
ਇਹਨਾਂ ਦੇ ਪਿੰਡ ਨਾ ਦੋ ਤਿੰਨ ਗੰਦੀਆਂ ਮੱਛੀਆਂ ਨੇ, ਜਿਹੜੇ ਕੋਈ ਚਿੱਟੇ ਚੁੱਟੇ ਵਾਲਾ ਕੋਈ ਕੰਮ ਕਰਦਾ ਹੈ। ਮੈਨੂੰ ਕੋਈ ਸੰਗ ਨਹੀਂ ਕਹਿਣ ਚਾਹੀਦੀ।
ਕੋਈ ਗੱਲ ਬਸ ਇਹਨਾਂ ਨੂੰ ਕਹੋ ਮੈਨੂੰ ਦੱਸ ਦੇਣ, ਮੈਂ ਆਪੇ ਕਾਬੂ ਕਰ।
ਉਹਦੇ ਨਾਂ ਦੇ ਦਿਆਂਗੇ ਤੇ ਮਰੋੜ ਤਰੋੜ ਤੂੰ ਜੋੜ ਘਟਾਓ ਕਰਨੀ ਉਹਦੇ।
ਨਹੀਂ ਨਹੀਂ, ਤੁਸੀਂ ਮੈਨੂੰ ਉਹਨਾਂ ਦਾ ਨਾਮ ਪ੍ਰੋਵਾਈਡ ਕਰਾ ਦਿਓ, ਬਾਕੀ ਕੰਮ ਮੇਰਾ।
ਬਸ ਠੀਕ, ਮਿਹਰਬਾਨੀ, ਧੰਨਵਾਦ ਤੇਰਾ ਭੈਣੇ।
ਜੀ।
ਲਓ ਜੀ, ਹੁਣ ਦੱਸੋ, ਹੁਣ ਗਾਹ ਤੇਰੇ ਪਾਗਲ ਅੱਛੀ ਹੈ, ਲਿਖ ਕੇ ਤੁਸੀਂ ਦੇਣਾ, ਬਾਕੀ ਮੈਂ ਰੱਖ ਲਵਾਂ। ਹੁਣ ਇਹ ਨਾ ਹੋਵੇ ਵੀ ਆਲਾ ਕਹੇ ਨਹੀਂ ਆਪੇ ਹੀ ਪਤਾ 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 ਕੋਈ ਨਹੀਂ ਹੈਗਾ, ਐਵੇਂ ਗੱਲਾਂ ਹੀ ਹੈ। ਮੇਰੀ ਗੱਲ ਸੁਣੋ, ਕਿਉਂ ਜੀ? ਬਸ ਤੁਸੀਂ ਇੱਕੋ ਹੀ ਕੰਮ ਕਰਨਾ ਹੈ ਵੀ ਚੁੱਪ ਕਰਕੇ ਬੰਦੇ ਦਾ ਨਾਂ ਲਿਖ ਕੇ ਦੇ ਜਾਏ। ਮੈਨੂੰ ਅੱਜ ਵੀ ਯਾਦ ਹੈ, ਸੁਖਦੇਵ ਦੀ ਬੇਟੀ ਬੁਗਨੀ ਤੋੜ ਕੇ ਲਈ ਸੀ ਤੇ ਦਸ ਦੇ, ਪੰਜ ਦੇ, ਦੋ ਦੇ, ਇੱਕ ਦੇ ਨੋਟ ਸੀ, ਬਿਆਸੀ ਸੌ ਛਿਆਨਵੇਂ ਰੁਪਏ ਸੀ, ਅੱਜ ਵੀ ਯਾਦ ਹੈ। ਸਹੀ ਹੈ ਨਾ ਗੱਲ? ਉਹ ਅੱਜ ਵੀ ਸਾਂਭ ਕੇ ਰੱਖੇ ਬਿਆਸੀ ਸੌ ਛਿਆਨਵੇਂ ਰੁਪਏ। ਕੋਈ ਮੇਰਾ ਵੀ ਫਰਜ਼ ਬਣਦਾ ਤੇ ਪਿੰਡਾਂ 'ਚ ਕੋਈ ਕਰਕੇ ਜਾਈਏ ਵੱਖਰਾ ਹੈ। ਫਿਰ ਉਹਨਾਂ ਤੇ ਆਪਣੇ 'ਚ ਫਰਕ ਕੀ ਰਹਿ ਗਿਆ, ਤੁਸੀਂ ਦੱਸੋ।